ਦੇ ਚਬਾੜੇ ਤੋੜੇ ਗਏ ਆ। ਆ ਮੁੰਡਾ ਪ੍ਰੀਤਪਾਲ ਜਿਹੜਾ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਆ, ਉਹਦਾ ਬਹੁਤ ਨੁਕਸਾਨ ਕੀਤਾ ਇਹਨਾਂ ਦੇ ਪ੍ਰਸ਼ਾਸਨ ਦੇ ਗੁੰਡਿਆਂ ਨੇ ਜਾਂ ਸਰਕਾਰ ਭਾਜਪਾ ਦੇ ਗੁੰਡਿਆਂ ਨੇ, ਆਰਐਸਐਸ ਦੇ ਗੁੰਡਿਆਂ ਨੇ।
ਬਿਲਕੁਲ ਜੀ,
ਇੱਥੇ ਤਿੰਨ ਕਿਲੋਮੀਟਰ ਅੰਦਰ ਆਣ ਕੇ ਤੇ ਉਹਦੀਆਂ ਲੱਤਾਂ ਤੋੜੀਆਂ ਗਈਆਂ, ਉਹਦਾ ਚਬਾੜਾ ਤੋੜਿਆ ਗਿਆ, ਨੱਕ ਤੋੜਿਆ ਗਿਆ। ਮਤਲਬ ਬਹੁਤ ਉਹ ਗੰਭੀਰ ਹਾਲਤ ਆ ਉਸ ਆਪਣੇ ਬੇਟੇ ਦੀ, ਕਿਉਂਕਿ ਉਹਦੇ ਵਿਚਾਰਾ ਲੰਗਰ ਵਰਤਾ ਰਿਹਾ ਸੀ ਇੱਥੇ ਆਣ ਕੇ, ਕੋਈ ਗਲਤ ਕੰਮ ਨਹੀਂ ਕਰ ਰਿਹਾ। ਕੀ ਲੰਗਰ ਛਕਾਉਣਾ ਕੋਈ ਗਲਤ ਕੰਮ ਆ? ਕੀ ਇਹ ਇਹਦੇ ਵਿੱਚ ਦੱਸੋ ਕਿਹੜੀ ਮਤਲਬ ਮਾੜੀ ਗੱਲ ਕੀਤੀ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਅਸੀਂ ਉਹਨਾਂ ਗੁਰੂਆਂ ਦੇ ਵਾਰਸ ਜਿਨ੍ਹਾਂ ਨੇ ਵੀਹ ਰੁਪਏ ਦਾ ਲੰਗਰ ਸ਼ੁਰੂ ਕਰਕੇ ਤੇ ਮਤਲਬ ਵੇਖੋ ਕੀ ਅੱਜ ਉਹ ਵੀਹ ਰੁਪਏ ਦਾ ਲੰਗਰ ਤੁਹਾਡਾ ਇੱਥੇ ਚੱਲ ਰਿਹਾ ਵਾ।
ਬਿਲਕੁਲ ਜੀ, ਬਿਲਕੁਲ। ਬਾਕੀ ਜਿਹੜੇ ਕਿ ਸੰਦਾਂ ਦੀ ਭੰਨ ਟੁੱਟ ਕੀਤੀ ਆ ਜੀ, ਉਹਦੇ ਬਾਰੇ ਤੁਸੀਂ ਦੱਸੋ। ਰੇਤਾ ਪਾਤੀ, ਮਿੱਟੀ ਪਾ ਦਿੱਤੀ ਜੀ, ਤੇ ਕਿੰਨੇ ਬੁਰੇ ਹਾਲਾਤ ਨਵੇਂ ਨਵੇਂ ਟਰੈਕਟਰਾਂ ਦੇ ਕਰਦੇ ਆ ਜੀ।
ਜੇ ਕਿਸ ਜੇ ਕਿਸੇ ਨੇ ਗੱਲ ਹੋਰ ਕਰਨੀ ਕਰ ਸਕਦਾ ਕੋਈ ਗੱਲ।
ਹਾਂਜੀ ਸਾਹਿਬ ਜੀ, ਕਿਹੜੇ ਵੀਰ ਦਾ ਟਰੈਕਟਰ ਆ?
ਟਰੈਕਟਰ ਕਿਹਦਾ ਜਾਂ ਟਰੈਕਟਰ ਦੱਸੋ ਕੀ ਹੈ ਕਿਤੇ ਮਾਲਕ ਟਰੈਕਟਰ ਦਾ? ਚਲੋ ਕੋਈ ਨਹੀਂ, ਆਪਣੇ ਹੀ ਆ।
ਹਾਂਜੀ, ਹਾਂਜੀ।
ਕਿਸੇ ਦਾ ਹੋਵੇ ਕੋਈ ਗੱਲ ਨਹੀਂ।
ਹਾਂਜੀ ਪ੍ਰਧਾਨ ਜੀ, ਵੇਖੋ
ਬਹੁਤ ਮਾੜੀ ਹਰਕਤ ਆ ਜੀ ਇਹ ਸਰਕਾਰ ਵੱਲੋਂ, ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਸਰਕਾਰ ਨੇ ਬਹੁਤ ਮਾੜੀ ਹਰਕਤ ਕੀਤੀ ਆ। ਠੀਕ ਆ, ਉਦਾਂ ਮਤਲਬ ਸ਼ਾਂਤਮਈ ਢੰਗ ਨਾਲ ਅਸੀਂ ਬੈਠੇ ਇੱਥੇ, ਉਦਾਂ ਦੇ ਸ਼ਾਂਤਮਈ ਸ਼ਾਂਤਮਈ ਢੰਗ ਨਾਲ ਬੈਠੇ ਆ, ਪਰ ਸਰਕਾਰ ਨੇ ਜੋ ਕੀਤਾ ਵਾ ਇਹ ਅਤੀ ਨਿੰਦਣਯੋਗ ਆ। ਇਹਨੂੰ ਕੋਈ ਵੀ ਚੰਗਾ ਨਹੀਂ ਕਹੂਗਾ। ਹਰ ਬੰਦਾ ਇਹਨੂੰ ਮਾੜਾ ਕਹਿ ਰਿਹਾ, ਹਰ ਸੰਸਥਾ ਨੂੰ ਮਾੜਾ ਕਹਿ ਰਹੀ ਆ, ਕਿਉਂਕਿ ਜਿਹੜੇ ਟਰੈਕਟਰ ਤਿੰਨ ਕਿਲੋ ਚਾਰ ਕਿਲੋਮੀਟਰ ਆਣ ਕੇ ਅੰਦਰ ਭੰਨ ਦੇਣੇ ਜਾਂ ਸਾਡੇ ਆਗੂ ਜਿਹੜੇ ਆ ਉਹਨਾਂ ਨੂੰ ਮਤਲਬ ਜ਼ਖਮੀ ਕਰ ਦੇਣਾ, ਉਹਨਾਂ ਦੀਆਂ ਲੱਤਾਂ ਤੋੜਨੀਆਂ, ਉਹਨਾਂ ਦੇ ਅੰਗ ਵਗੈਰਾ ਤੋੜਨੇ। ਅੱਜ ਵੀ ਉਹ ਮੌਤ ਤੇ ਜ਼ਿੰਦਗੀ ਦੀ ਲੜਾਈ ਜਿਹੜਾ ਮੁੰਡਾ ਪ੍ਰੀਤਪਾਲ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਹੈ, ਉਹ ਲੜ ਰਿਹਾ ਵਾ। ਪਰ ਇਹ ਸਰਕਾਰ ਨੂੰ ਸਾਰਾ ਕੁਝ ਭੁਗਤਣਾ ਪਊਗਾ। ਇਹ ਮਤ ਸੋਚੇ ਸਰਕਾਰ ਵੀ ਇਹ ਮਸ਼ੀਨਾਂ ਦੇ ਜ਼ੋਰ ਨਾਲ ਜਿੱਤ ਜਾਂਗੇ ਜਾਂ ਜਿੱਦਾਂ, ਪਰ ਐਤਕੀ ਔਖਾ ਵਾ, ਕਿਉਂਕਿ ਲੋਕ ਇਕਮੁੱਠ ਹੋ ਚੁੱਕੇ ਆ। ਲੋਕ ਜਿਹੜੇ ਆ ਇਹ ਮਤਲਬ ਸਾਰਾ ਕੁਝ ਸਮਝਦੇ ਆ ਲੋਕ ਹੁਣ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਲੋਕ ਸਾਰਾ ਕੁਝ ਸੁਣਦੇ ਆ, ਘਰਾਂ ਦੇ ਵਿੱਚ ਸਾਰਾ ਕੁਝ ਲੋਕ ਲੋਕ ਜਿਹੜੇ ਆ ਵੇਖਦੇ ਆ। ਆਹ ਵੇਖੋ ਜੀ, ਆਹ ਟਰੈਕਟਰ ਦੀ ਵੀ ਕੀ ਹਾਲਤ ਕੀਤੀ ਆ, ਇਹਦਾ ਸਾਰਾ ਤੇਲ ਜਿਹੜਾ ਵਾ, ਆਹ ਸਾਰਾ ਤੇਲ ਡੋਲਤਾ ਵਾ, ਆਹ ਸਾਰੀ ਟੈਂਕੀ ਦੇ ਵਿੱਚ ਇਹਦਾ ਤੇਲ, ਆਹ ਰੇਤਾ, ਖੰਡ ਵਗੈਰਾ ਪਾਈ ਆ ਜੀ।
ਰੇਤਾ ਪਾਈ ਗਈ।
ਬਿਲਕੁਲ ਇਹ ਕੋਈ ਚੰਗੀ ਨਹੀਂ ਅਸਲ ਬਹੁਤ ਨਿੰਦਣਯੋਗ ਆ ਘਟਨਾ ਵਾ ਜੀ।
ਬਿਲਕੁਲ ਜੀ, ਤੇ ਕਾਫੀ ਨੁਕਸਾਨ
ਆ ਵੇਖੋ ਜੀ ਸਾਰਾ ਕੁਝ ਆ। ਸਾਡੇ ਜਿਹੜੇ ਵੀਰ ਆ ਇਹ ਵੀ ਮਤਲਬ ਲੱਗੇ ਹੋਏ ਆ, ਇਹ ਬਹੁਤ ਹੈਲਪ ਕਰ ਰਹੇ ਆ।
ਬਿਲਕੁਲ।
ਇਹ ਸ- ਬਿਲਕੁਲ ਫ੍ਰੀ ਸੇਵਾ ਕਰ ਰਹੇ ਆ। ਆ ਵੇਖੋ ਜੀ, ਆ ਸਾਡੇ ਮਿਸਤਰੀ ਲੱਗੇ ਆ ਸਾਡੇ ਲੱਗੇ ਹੋਏ ਆ।
ਹਾਂਜੀ ਵੀਰ ਜੀ। ਕੀ ਨਾਮ ਵੀਰ ਜੀ ਆਪਣਾ ਜੀ?
ਇਹਨਾਂ ਨੇ ਇਹਨਾਂ ਦੀ ਬਹੁਤ ਵੱਡੀ ਸੇਵਾ ਜੀ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਸਾਡਾ ਮਹਿਮਾ, ਸਾਡੇ ਸਾਡੇ ਟਰੈਕਟਰ ਇੱਕੇ ਪਿੰਡ ਦੇ ਪੰਜੇ ਜੀ।
ਅੱਛਾ ਜੀ, ਅੱਛਾ।
ਭੰਨੇ ਹੋਏ ਆ।
ਤੇ ਕਿੰਨਾ ਕਾਫੀ ਨੁਕਸਾਨ ਕਿੰਨਾ?
ਬਠਿੰਡੇ ਚ ਜੀ।
ਅੱਛਾ ਜੀ, ਅੱਛਾ, ਬਠਿੰਡਾ ਜ਼ਿਲ੍ਹਾ ਜੀ।
ਹਾਂਜੀ, ਬਠਿੰਡਾ।
ਤੇ ਕਾਫੀ ਨੁਕਸਾਨ ਹੋ ਗਿਆ ਜੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ।
ਵੀ ਬੜੀ ਦੁੱਖ ਵਾਲੀ ਗੱਲ ਆ ਨਾ, ਇੰਨਾ ਘਿਨਾਉਣੀ ਹਰਕਤ ਹੈ।
ਦੇਖਿਆ ਨਹੀਂ ਜਾਂਦਾ, ਜਦੋਂ ਅਸੀਂ ਆ ਕੇ ਦੇਖਿਆ ਤੇ ਡੀਜ਼ਲ ਹੀ ਡੀਜ਼ਲ ਫਿਰਦਾ।
ਕਿਉਂਕਿ ਕ- ਟਰੈਕਟਰ ਲੋਕਾਂ ਨੇ ਕਰਜ਼ੇ ਤੇ ਲਏ ਆ, ਕਿਸ਼ਤਾਂ ਲੋਕਾਂ ਨੇ ਭਰਨ ਵਾਲੀਆਂ ਵਾ, ਪਰ ਕਿੱਡੀ ਮਾੜੀ ਇਹ ਗੱਲ ਕੀਤੀ ਹੈ ਸਰਕਾਰ ਨੇ, ਜਿਹੜੀ ਕਿ ਨਹੀਂ ਸੀ ਹੋਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਜੀ। ਵੇਖੋ ਇਹ ਵੀਰ ਵਿਚਾਰੇ ਆਸ ਹੁਣ ਕਾਫੀ ਸਟੇਰਿੰਗ ਸਟੂਰਿੰਗ ਸਭ ਤੋੜਤਾ ਸੀ ਜੀ।
ਕੱਲ ਪਾ ਕੇ ਪਾਤੜਾਂ ਤੋਂ ਆਉਂਦੇ ਮੁੰਡੇ ਜੀ, ਇੱਥੇ ਸੇਵਾਦਾਰ ਆ ਜੀ।
ਅੱਛਾ ਜੀ, ਸੇਵਾ ਸੇਵਾ ਚ ਹੋ ਰਿਹਾ ਜੀ।
ਸਾਰਾ ਕੰਮ ਉਹ ਕਰੀ ਜਾਂਦੇ। ਸੇਵਾ ਜੀ, ਟਿਊਬਾਂ ਵਗੈਰਾ ਸਾਰਾ।
ਵਾਹ ਜੀ ਵਾਹ। ਵੀ ਚਲੋ ਦੁੱਖ ਤੇ ਹੁੰਦਾ ਬਾਈ ਜੀ, ਕਿਹੜਾ ਪੁੱਤਾਂ ਵਾਂਗੂ ਜਿਹੜੇ ਸੇ ਟਰੈਕਟਰ ਆ ਕਿਸਾਨ ਨਾ ਪੁੱਤਾਂ ਵਾਂਗੂ ਰੱਖਦੇ ਆ ਬਾਈ ਜੀ, ਝਰੀਟ ਤੱਕ ਨਹੀਂ ਆਉਣ ਦਿੰਦੇ। ਤੇ ਵੇਖੋ ਇੰਨੀਆਂ ਸਰਕਾਰਾਂ ਨੇ ਜਿਹੜਾ ਨਾਲੀਆਂ ਪੁੱਟ ਕੇ ਡੀਜ਼ਲ ਰੇਤਾ ਪਾਤੀ, ਮਿੱਟੀ ਪਾ ਦਿੱਤੀ ਜੀ। ਤੇ ਆਜੋ ਪ੍ਰਧਾਨ ਜੀ, ਥੋੜਾ ਜਿਹਾ ਅੱਗੇ ਦੀ ਵੀ ਜਾਣਕਾਰੀ ਦਿਓ, ਅੱਗੇ ਦੇ ਕੀ ਹਾਲਾਤ ਆ ਜੀ?
ਤੇ ਆਹ ਦੇਖੋ ਜੀ, ਜਿਹੜੇ ਟਰੈਕਟਰ ਜਿਹੜੇ ਤੁਸੀਂ ਝੰਡਾ ਕੇਸਰੀ ਲੱਗਾ।
ਆਹ ਵੇਖੋ ਜੀ, ਇਹ ਮਤਲਬ ਇੱਕ ਟਰੈਕਟਰ ਨਹੀਂ, ਇੱਥੇ ਸੈਂਕੜੇ ਟਰੈਕਟਰ ਤੋੜੇ ਗਏ ਜੀ। ਆਹ ਵੇਖੋ, ਆਹ ਸਾਰੀਆਂ ਲਾਈਟਾਂ ਤੋੜੀਆਂ ਗਈਆਂ, ਆਹ ਸਾਰਾ ਕੁਝ ਭੰਨਿਆ ਗਿਆ ਟਰੈਕਟਰ ਦਾ। ਮਤਲਬ ਕੀ ਆਪਾਂ ਕਵਾਂਗੇ ਇੱਥੇ ਜੀ, ਹੈਂ? ਕਿਉਂਕਿ ਲੋਕਾਂ ਨੇ ਪਤਾ ਨਹੀਂ ਕਿੱਦਾਂ ਆਪਦਾ ਕਰਜ਼ਾ ਲੈ ਕੇ, ਕਿਸ਼ਤਾਂ ਤੇ ਕਿੱਦਾਂ ਕੀ ਲੋਨ ਲੈ ਕੇ ਇਹਨਾਂ ਨੇ ਟਰੈਕਟਰ ਲਏ ਆ। ਪਰ ਸਰਕਾਰ ਵਾਸਤੇ ਬਹੁਤ ਮਾੜੀ ਘਟਨਾ ਵਾ ਇਹ। ਇਹ ਮਤਲਬ ਇਹਨੂੰ ਅਤੀ ਨਿੰਦਣਯੋਗ ਆ, ਬਹੁਤ ਨਿੰਦਣਯੋਗ ਘਟਨਾ ਵਾ। ਅਸੀਂ ਮਤਲਬ ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੇ ਲੋਕ ਬੈਠੇ ਆ, ਇਹ ਬਾਬੇ ਨਾਨਕ ਦੇ ਵਾਰਸ ਆ। ਇਹ ਉਹ ਚੀਜ਼ ਪੈਦਾ ਕਰ ਰਹੇ, ਪਹਿਲਾਂ ਵੀ ਗੱਲ ਕਰ ਚੁੱਕਾ ਵੀ ਕਣਕ ਪੈਦਾ ਕਰ ਰਹੇ, ਕਣਕ ਨਾਲ ਜਾਨ ਬਚਦੀ ਆ, ਤੁਸੀਂ ਜ਼ਹਿਰ ਪੈਦਾ ਕਰ ਰਹੇ ਜੇ। ਪਰ ਤੁਸੀਂ ਸਾਡੇ ਤੇ ਹੱਲਾ ਗੁੱਲਾ ਕਰਕੇ ਜਿਹੜਾ ਇਦਾਂ ਨਹੀਂ ਕਰ ਸਕਦੇ ਵੀ ਸਾਨੂੰ ਦਬਾ ਸਕਦੇ।
ਬਿਲਕੁਲ,
ਡੰਡੇ ਦੇ ਜ਼ੋਰ ਨਾਲ ਕਦੀ ਵੀ ਕਿਸਾਨ ਜਿਹੜੇ ਦੱਬਣਗੇ ਨਹੀਂ। ਇਹ ਜਿੰਨਾ ਤੁਸੀਂ ਆਪਾਂ ਗੱਲ ਕਰਦੇ ਹਾਂ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੋ ਜੋ ਸਾਨੂੰ ਕਰਦਾ ਅਸੀਂ ਦੂਰ ਸਵਾਰੇ ਸਵਾਏ ਹੋਏ, ਸਾਡਾ ਇਤਿਹਾਸ ਵਾ। ਕਿਉਂਕਿ ਜਿੰਨਾ ਤੁਸੀਂ ਕਹਿ ਢਾਓਗੇ ਉਹਨੇ ਉੱਪਰ ਨੂੰ ਜਾਣਗੇ, ਉਹਨੇ ਵਧਣਗੇ ਤੇ ਵੱਧ ਵੀ ਰਹੇ ਆ ਜੀ।
ਬਿਲਕੁਲ ਜੀ, ਬਿਲਕੁਲ। ਇਹ ਆਪਣੀ ਟੈਂਕੀਆਂ ਦੇ ਵੀ ਟਾਇਰ ਪਾੜੇ ਗਏ, ਜਿਹੜੇ ਪਾਣੀ ਆ ਗਿਆ ਸੀ ਉਹ ਚਲੋ ਪਾਏ ਉਹਨਾਂ ਵਿਚਾਰਿਆਂ ਨੇ ਪੈਂਚਰ ਪੁੰਚਰ ਲਵਾ ਕੇ, ਤੇ ਟੈਂਕੀਆਂ ਤੱਕ ਟਾਇਰ ਪਾੜੇ ਗਏ ਸੀ ਜੀ।
ਬਿਲਕੁਲ ਜੀ, ਸੇਵਾਦਾਰ ਸੇਵਾ ਕਰ ਰਹੇ ਆਪਦੀ, ਕਿਉਂਕਿ ਇਹ ਵੀ ਇੱਕ ਸੰਕੇਤ ਆ ਕਿ ਇਹ ਜਿਹੜਾ ਮੋਰਚਾ ਜਿੱਤਣ ਵਾਲੇ ਪਾਸੇ ਜਾ ਰਿਹਾ।
ਹਾਂਜੀ, ਆਸ਼ਾ ਜੀ
ਜਦੋਂ ਇਹੋ ਜਿਹਾ ਜਿਹੜਾ ਸਰਬੱਤ ਦੇ ਭਲੇ ਦੇ ਵਿੱਚ ਇਹੋ ਜਿਹੀ ਗੱਲ ਜਿਹੜੀ ਆ ਜਾਂਦੀ, ਜਦੋਂ ਲੋਕ ਸੇਵਾ ਭਾਵਨਾ ਦੇ ਨਾਲ ਆਉਂਦੇ ਆ, ਉਦੋਂ ਜਿਹੜੀ ਲੜਾਈ ਆ ਇਹਦੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਵੀ ਇਹ ਲੜਾਈ ਇਹ ਜਿੱਤਣੀ ਆ, ਅਸੀਂ ਅਵੱਸ਼ ਜਿੱਤਾਂਗੇ, ਜਿੱਤ ਕੇ ਜਾਵਾਂਗੇ।
ਉਹ ਵੀ ਪਿੱਛੇ ਬਿਲਕੁਲ ਜੀ, ਵੇਖੋ ਤੇ ਆਹ ਟਰੈਕਟਰ ਵੇਖੋ ਕਿੰਨੇ ਫੋਰ ਬਾਈ ਫੋਰ,
ਆਹ ਵੇਖੋ ਜੀ, ਨਵਾਂ ਨਵਾਂ ਟਰੈਕਟਰ ਆ ਜੀ, ਨਵਾਂ ਟਰੈਕਟਰ ਬਿਲਕੁਲ।
ਆਹ ਦੇਖੋ ਫੋਰ ਬਾਈ ਫੋਰ ਟਰੈਕਟਰ ਆ ਜੀ, ਤੇ ਨਵੀਆਂ ਵੇਖੋ ਲਾਈਟਾਂ ਡਾਂਗਾ ਮਾਰ ਮਾਰ ਕੇ ਸ਼ੋਆਂ ਵਿੰਗੀਆਂ ਕਰਦੀਆਂ, ਲਾਈਟਾਂ ਬੰਦੀਆਂ ਬਾਈ ਜੀ, ਝੋਟੇ ਟਰੈਕਟਰ ਜਿਹਨੂੰ ਆਪਾਂ ਨੂੰ ਕਹਿੰਦੇ ਆ। ਤੇ ਆਹ ਵੇਖੋ ਕੱਚ ਕੁੱਚ ਬਾਈ ਨੇ ਲਾਇਆ ਸੀ ਪੂਰਾ, ਵੇਖੋ ਜਿਹੜਾ ਭੰਨ ਤੋੜ ਕੀਤੀ ਗਈ ਹੈ ਜੀ, ਬਹੁਤ ਨਿੰਦਣਯੋਗ ਗੱਲ ਹੈ ਜੀ। ਤੇ ਪ੍ਰਧਾਨ ਸਾਹਿਬ ਜੀ ਜਾਣਕਾਰੀ ਵੀ ਦੇ ਰਹੇ ਆ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਹੁਤ ਭਾਰੀ ਨੁਕਸਾਨ ਕੀਤਾ ਜੀ। ਤੇ ਆਹ ਗੱਡੀਆਂ ਵੀ ਭੰਨੀਆਂ ਗਈਆਂ ਇਸ ਸਾਈਡ ਤੇ। ਤੇ ਆਹ ਜਾਓ ਪ੍ਰਧਾਨ ਜੀ, ਇੱਧਰ ਵੇਖੀਏ ਕੀ ਹਾਲਾਤ ਆ। ਬੜੀ ਵਧੀਆ ਜਾਣਕਾਰੀ ਆਪਾਂ ਨੂੰ ਸਰਦਾਰ ਪ੍ਰਗਟ ਸਿੰਘ ਨੇ ਦਿੱਤੀ ਆ ਜੀ, ਵੀ ਜੋ ਜੋ ਹਾਲਾਤ ਇੱਥੇ ਬੀਤੀ ਆ ਜੀ। ਆ ਵੇਖੋ ਕੱਲੇ ਕੱਲੇ ਮੀਟਰ ਤੁਸੀਂ ਵੇਖ ਲਓ ਬਾਈ ਜੀ, ਮੀਟਰ ਤੱਕ ਤੋੜ ਦਿੱਤੇ, ਡੈਕ ਤੋੜ ਦਿੱਤੇ, ਸਪੀਕਰ ਤੋੜ ਦਿੱਤੇ ਜੀ। ਆਹ ਦੇਖੋ, ਤੇ ਫਿਰ ਵੀ ਚਲੋ ਸੰਗਤਾਂ ਦਾ ਸਹਿਯੋਗ ਬਹੁਤ ਹੈ ਜੀ। ਤੇ ਚੜ੍ਹਦੀ।
ਬਸ ਕਰੀਏ।
ਹੋਰ ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਕੋਈ ਮੀਟਿੰਗ
ਮੈਂ ਕਹਿਣਾ ਚਾਹਾਂ ਵੀ ਜਿਹੜੇ ਸਾਡੇ ਵੀਰ ਹਾਲੇ ਵੀ ਰਜਾਈਆਂ ਵਿੱਚ ਬੈਠੇ, ਉਹ ਜ਼ਰੂਰ ਇੱਥੇ ਆਉਣ ਜੀ।
ਐਨੂੰ ਹੋ ਜਾਓ, ਐ ਬੰਨੇ ਆਓ। ਅੱਛਾ ਜੀ, ਤੇ ਕੋਈ ਮੀਟਿੰਗ ਹੋਈ ਹੈ ਜੇ ਕੋਈ ਸਰਕਾਰ ਦੇ ਨਾਲ?
ਮੀਟਿੰਗ ਕੱਲ ਨੂੰ ਸ਼ੁਭ ਕਰਨ ਦਾ ਭੋਗ ਆ ਜੀ, ਉਹਦੇ ਤੇ ਐਲਾਨ ਹੋਣਾ ਵਾ। ਦੇਖੋ ਕੀ ਐਲਾਨ ਹੋਵੇ ਤਾਂ ਸਾਰੇ ਸਾਹਮਣੇ ਆ ਜਾਣਾ ਵਾ ਵੀ ਗਾਂਹ ਕੀ ਫੈਸਲਾ ਆਪਾਂ ਲੈਣਾ ਵਾ, ਕੀ ਜਥੇਬੰਦੀਆਂ ਮੀਟਿੰਗ ਕਰਕੇ ਕੀ ਫੈਸਲਾ ਲੈਣਾ ਵਾ। ਸਰਕਾਰ ਦੀਆਂ ਜਿਹੜਾ ਵਾ ਨਾਸਾਂ 'ਚ ਦਮ ਕਰ ਦਿਆਂਗੇ ਜੀ।
ਵਾਹ ਜੀ ਵਾਹ,
ਹਾਂ, ਕਿਉਂਕਿ ਮੋਰਚਾ ਜਿੱਤਣ ਵਾਲੇ ਪਾਸੇ ਜਾਊਗਾ ਜੀ, ਹਰ ਹਰ ਹਾਲਤ ਜਿੱਤਾਂਗੇ ਜੀ।
ਵਾਹ, ਬਿਲਕੁਲ ਜੀ, ਬਿਲਕੁਲ।
ਲੋਕਾਂ ਲੋਕ ਚੜ੍ਹਦੀ ਕਲਾ ਕਿਸਾਨ ਜੀ ਸਾਡੇ।
ਤੇ ਸੰਗਤ ਇੱਥੇ ਕਿਸਾਨਾਂ ਦੀ ਚੜ੍ਹਦੀ ਫੁੱਲ ਭਰਤੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੇ ਵਾ ਕਿਸ ਤਰ੍ਹਾਂ ਪਿੰਡਾਂ ਚੋਂ ਆ ਰਹੇ ਜੀ?
ਪਿੰਡਾਂ ਦੇ ਬਹੁਤ ਗਿਣਤੀ ਵੱਧ ਤੋਂ ਵੱਧ ਸਪੀਕਰਾਂ ਲੋਕ ਬੋਲ ਕੇ ਸ- ਅਹ ਗੁਰਦੁਆਰਿਆਂ ਨੂੰ ਅਨਾਉਂਸਮੈਂਟ ਕਰਕੇ ਆ ਰਹੇ ਆ ਜੀ। ਉੱਥੇ ਵੀ ਲੰਗਰ ਸੇਵਾ ਆ ਰਹੀ ਹੈ ਜੀ, ਦੁੱਧ ਆ ਰਿਹਾ, ਪ੍ਰਸ਼ਾਦੇ ਆ ਰਿਹਾ, ਸਾਰਾ ਕੁਝ ਵਾਧੂ ਇੱਥੇ ਆ ਰਿਹਾ ਜੀ।
ਤੇ ਇਹ ਵਾਰੀ ਬੰਨ ਕੇ ਆਉਂਦੇ, ਕਿਸ ਹਿਸਾਬ ਨਾਲ ਆਉਂਦੇ?
ਵਾਰੀ ਬਣ ਕੇ ਜੀ, ਜਦੋਂ ਦਿੱਲੀ ਵਾਲਾ ਮੋਰਚਾ ਜਿੱਤਿਆ ਸੀ ਉਸੇ ਤਰ੍ਹਾਂ ਵਾਰੀ ਬਣ ਕੇ, ਮਤਲਬ ਜਿੱਦਾਂ ਇੱਕ ਗੱਡੀ ਆ ਗਈ ਅੱਜ, ਉਹ ਜਿਹੜੇ ਦਸਾਂ ਦਿਨਾਂ ਬਾਅਦ ਫੇਰ ਬਦਲੀ ਹੋ ਜਾਂਦਾ ਜੀ।
ਵਾਰੀ
ਇਦਾਂ ਕਰਕੇ ਸਾਰਿਆਂ ਨੇ ਆਪਦਾ ਰੂਟੀਨ ਬਣਾ ਲਿਆ ਵਾ।
ਬੇ
ਇੱਥੇ ਉਹ ਬੰਦੇ ਆ ਜਾਂਦੇ ਤੇ ਇੱਥੋਂ ਚਲੇ ਜਾਂਦੇ ਉਸੇ ਗੱਡੀ।
ਵਾਹ, ਬਹੁਤ ਬਹੁਤ ਧੰਨਵਾਦ ਜੀ ਸਰ।
ਹਾਂ, ਟਰਾਲੀਆਂ ਬਹੁਤ ਆ ਰਹੀਆਂ ਜੀ।
ਬਿਲਕੁਲ ਜੀ, ਧੰਨਵਾਦ ਜੀ। ਤੇ ਤੁਸੀਂ ਕਹਿੰਦੇ ਚਾਹੁੰਦੇ ਸਾਹਿਬ ਜੀ ਕੁਝ ਇੱਥੇ ਪਹੁੰਚੇ ਜੇ ਕੀ ਕੁਝ ਦੇਖਾ?
ਕਰ ਲਓ ਵਾਰੇ।
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਸੰਗਤ ਲੈ ਕੇ ਜਾਓ, ਜਿਸ ਤਰ੍ਹਾਂ ਬਣਿਆ ਵਾ ਦਸ ਦਸ ਜਣੇ, ਜਿੱਦਾਂ ਟੀਮ ਵਰਕ ਤੁਰੇ ਜਾਣ ਤੁਰੇ ਜਾਣ।
ਬਿਲਕੁਲ ਜੀ, ਤੇ ਵੀਡੀਓ ਕਰੋ ਸ਼ੇਅਰ ਜੀ। ਇਹ ਸਨ ਸਰਦਾਰ ਪ੍ਰਗਟ ਸਿੰਘ ਜੀ ਚੰਬਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦੇ ਆਗੂ, ਤੇ ਹੋਰ ਪਿੰਡਾਂ ਤੋਂ ਜਿਵੇਂ ਕਿਰਤਵਾਲ, ਅਲੱਗ-ਅਲੱਗ ਕੋਟਬੁੱਢਾ ਤੇ ਬਾਈ ਜੀ, ਹਾਂਜੀ, ਕਿਰਤਵਾਲ ਤੋਂ, ਹਾਂਜੀ, ਵੱਡੀ ਗਿਣਤੀ 'ਚ ਜਿਹੜੇ, ਹਾਂਜੀ, ਬਿਲਕੁਲ ਜੀ ਬਿਲਕੁਲ, ਸਾਰੀਆਂ ਸੰਗਤਾਂ ਜਿਹੜੀਆਂ ਪਹੁੰਚੀਆਂ ਬਾਬਾ ਜੀ ਦੱਸ ਰਿਹਾ ਜੀ।
ਫਿਰ ਤੋਂ ਆ ਭੁੱਖ ਬੋਰ, ਭੁੱਖ ਬੋਰ, ਭੁੱਖ ਬੋਰ ਘੜਕਾ ਸਾਰੇ ਪਿੰਡ ਚੰਬਾ।
ਤੇ ਕਰੋ ਵੀਡੀਓ ਸ਼ੇਅਰ। ਤੇ ਬਾਕੀ ਐਸ ਸਾਈਡ ਤੇ ਸਟੇਜ ਚੱਲਦੀ ਸੀ ਤੇ ਸਟੇਜ ਨਾਲੋਂ ਅੱਗੇ ਵੀ ਜਿਹੜੇ ਬੰਬ ਗੋਲੇ ਸੱਟੇ ਗਏ ਜੀ, ਲਾ ਲਓ ਤੁਸੀਂ ਹਿਸਾਬ। ਕਰੋ ਵੀਡੀਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।